ਗੁਰੂ ਪਿਆਰਿਓ, ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੂੰ ਅਸੀਂ Sant namdev ji ਜਾਂ Bhagat namdev ji ਆਖ ਕੇ ਸੰਬੋਧਨ ਕਰਦੇ ਹਾਂ, ਯਾਦ ਕਰਦੇ ਹਾਂ, ਉਹ ਆਪਣੀ ਬਾਣੀ ਦੇ ਵਿੱਚ ਲਿਖਦੇ ਨੇ, ਕਹਿੰਦੇ ਜਿਹੜੇ ਇਹ ਉੱਚ ਜਾਤੀ ਮਨੂਵਾਦੀ ਲੋਕ ਨੇ, ਬ੍ਰਾਹਮਣ ਲੋਕ ਨੇ, ਜਿਹੜੇ ਜਾਤਾਂ ਪਾਤਾਂ ਨੂੰ ਮੰਨਦੇ ਨੇ, ਜਿਹੜੇ ਭੇਦ ਭਾਵ ਛੂਆਛਾਤ ਨੂੰ ਮੰਨਦੇ ਨੇ, ਉਹ ਮੇਰੇ ਤੇ ਗੁੱਸੇ ਹੁੰਦੇ ਨੇ, ਇੱਥੋਂ ਤੱਕ ਕਿ ਉਹ ਆਪਣੇ ਧਾਰਮਿਕ ਸਥਾਨਾਂ ਦੇ ਅੰਦਰ ਵੀ ਨਹੀਂ ਵੜਨ ਦਿੰਦੇ ਤੇ ਨਾਲੇ ਮੈਨੂੰ ਉਹ ਸ਼ੂਦਰ ਵੀ ਕਹਿੰਦੇ ਨੇ ਤੇ ਨਾਲੇ ਮੇਰੀ ਮਾਰ ਕੁਟਾਈ ਵੀ ਕਰਦੇ ਨੇ। ਜੇ ਮੈਂ ਕਿਤੇ ਰੱਬ ਦਾ ਨਾਮ ਲੈ ਲੈਣਾ ਨਾ, ਤਾਂ ਇਹ ਮੈਨੂੰ ਸਾਰੇ ਕੁੱਟਣ ਤੁਰ ਪੈਂਦੇ ਨੇ। ਆਲਾਵੰਤੀ ਇਹ ਭਰਮ ਜੋ ਹੈ ਮੁਝ ਉੱਪਰ ਸਭ ਕੋਪਿਲਾ। ਆਲਾਵੰਤੀ ਦਾ ਅਰਥ ਹੈ ਇਹ ਉੱਚੀਆਂ ਕੁੱਲਾਂ ਵਾਲੇ, ਜਿਹੜੇ ਆਪਣੇ ਆਪ ਦੇ ਵਿੱਚ ਮਾਣ ਕਰਦੇ ਨੇ, ਹੰਕਾਰ ਕਰਦੇ ਨੇ ਕਿ ਅਸੀਂ ਉੱਚ ਜਾਤੀ ਬ੍ਰਾਹਮਣ ਹਾਂ। ਇੱਥੇ ਇੱਕ ਗੱਲ ਨੋਟ ਕਰਿਓ, ਹਰ ਇੱਕ ਧਰਮ ਦੇ ਵਿੱਚ, ਹਰ ਇੱਕ ਦੇਸ਼ ਦੇ ਵਿੱਚ, ਹਰ ਇੱਕ ਸਮਾਜ ਦੇ ਵਿੱਚ, ਹੋ ਸਕਦਾ ਹਰ ਇੱਕ ਪਿੰਡ ਜਾਂ ਸ਼ਹਿਰ ਦੇ ਵਿੱਚ ਜਿਹੜੇ ਵੀ ਲੋਕ ਵੱਸਦੇ ਨੇ, ਉਹਨਾਂ ਦੇ ਵਿੱਚ ਚੰਗੇ ਵੀ ਹੁੰਦੇ ਨੇ ਤੇ ਮਾੜੇ ਵੀ ਹੁੰਦੇ ਨੇ। ਇਸੇ ਤਰ੍ਹਾਂ ਹੀ ਕੋਈ ਵੀ ਸਮਾਜ ਹੋਵੇ, ਕੋਈ ਵੀ ਧਰਮ ਹੋਵੇ, ਉਹਦੇ ਵਿੱਚ ਵੀ ਚੰਗੇ ਅਤੇ ਮਾੜੇ ਲੋਕ ਹੁੰਦੇ ਨੇ। ਇਸ ਤਰ੍ਹਾਂ ਇੱਥੇ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਜਿਨ੍ਹਾਂ ਲੋਕਾਂ ਦਾ ਆਪਣੀ ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ, ਉਹ ਕਰਦੇ ਨੇ ਬ੍ਰਾਹਮਣਾਂ ਦਾ। ਉਹ ਬ੍ਰਾਹਮਣ ਜਿਹੜੇ ਜਾਤੀਵਾਦੀ ਨੇ, ਜਿਹੜੇ ਛੂਆਛਾਤ ਨੂੰ, ਭੇਦਭਾਵ ਨੂੰ ਮੰਨਦੇ ਨੇ, ਜਿਹੜੇ ਕਹਿੰਦੇ ਵਰਨ ਰਹਿਣੇ ਚਾਹੀਦੇ ਨੇ, ਜਿਹੜੇ ਕਹਿੰਦੇ ਜਾਤ ਪਾਤ ਰਹਿਣੀ ਚਾਹੀਦੀ ਹੈ, ਖਤਮ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ ਨੇ। ਸਾਰਿਆਂ ਨੂੰ ਨਹੀਂ, ਜਿਹੜੇ ਜਾਤ ਪਾਤ ਨੂੰ ਮੰਨਦੇ ਨੇ ਔਰ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਦੇ ਉੱਤੇ ਕ੍ਰੋਧਿਤ ਹੁੰਦੇ ਨੇ, ਗੁੱਸੇ ਹੁੰਦੇ ਨੇ। ਆਲਾਵੰਤੀ ਇਹ ਭਰਮ ਜੋ ਹੈ ਮੁਝ ਉੱਪਰ ਸਭ ਕੋਪਿਲਾ, ਮੂਏ ਹੋਏ ਜੋ ਮੁਕਤ ਨਾ ਮੂਏ ਹੋਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ। ਜੇ ਮੈਨੂੰ ਰੱਬ ਮੇਰਾ ਅਕਾਲ ਪੁਰਖ ਪਰਮੇਸ਼ਰ ਮਰਨ ਤੋਂ ਬਾਅਦ ਮੁਕਤੀ ਦੇਵੇ ਤਾਂ ਮੈਨੂੰ ਇਹੋ ਜਿਹੀ ਮੁਕਤੀ ਨਹੀਂ ਚਾਹੀਦੀ। ਹੇ ਰੱਬਾ, ਮੈਨੂੰ ਜਿਉਂਦੇ ਜੀ ਮੁਕਤੀ ਚਾਹੀਦੀ ਹੈ। ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ ਇਹ ਪੰਡਤ ਤਾਂ ਮੈਨੂੰ ਹੁਣ ਜਿਉਂਦੇ ਜੀ ਨੂੰ ਕੁੱਟ ਰਹੇ ਨੇ, ਇਹ ਬ੍ਰਾਹਮਣ ਤਾਂ ਮੈਨੂੰ ਹੁਣ ਨੀਚ ਕਹਿ ਰਹੇ ਨੇ। ਮੂਏ ਹੋ ਜੋ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ, ਮੈਂ ਨਹੀਂ ਐਸੀ ਮੁਕਤੀ ਲੈਣੀ। ਤੇ ਇੱਥੋਂ ਤੱਕ ਆਖ ਦਿੱਤਾ, ਇਹ ਪੰਡੀਆ ਮੋਕੋ ਢੇਡ ਕਹਿਤ ਹੈ, ਤੇਰੀ ਪੈਜ ਪਛੋਡੀ ਹੋਏਲਾ। ਢੇਡ, ਇਹ ਪੰਡੀਆ, ਇਹ ਪੰਡਤ, ਇਹ ਬ੍ਰਾਹਮਣ, ਇਹ ਮਨੂਵਾਦੀ ਲੋਕ ਮੈਨੂੰ ਢੇਡ ਕਹਿੰਦੇ ਨੇ। ਢੇਡ ਦਾ ਅਰਥ ਹੁੰਦਾ ਨੀਚ, ਇਹ ਨੀਚ ਕਹਿੰਦੇ ਨੇ, ਸ਼ੂਦਰ ਕਹਿੰਦੇ ਨੇ। ਤੇ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਜੀ, ਇੱਕੀਵੀਂ ਸਦੀ ਦਾ ਮਹਾਨ ਵਿਦਵਾਨ, ਜਿਨ੍ਹਾਂ ਨੇ ਕਿਤਾਬ ਲਿਖੀ ਹੈ ਭਾਰਤੀ ਲੋਕ ਨੀਚ ਕਿਵੇਂ ਬਣੇ, ਉਹਨਾਂ ਨੇ ਢੇਡ ਦੇ ਅਰਥ ਕੀਤੇ ਨੇ। ਕਹਿੰਦੇ ਢੇਡ ਆਖਿਆ ਜਾਂਦਾ ਉਹ ਲੋਕਾਂ ਨੂੰ, ਢੇਡ ਸ਼ਬਦ ਢਿੱਡ ਤੋਂ ਬਣਿਆ।
ਜਿਹੜਾ ਇਨਸਾਨ, ਜਿਹੜਾ ਮਨੁੱਖ ਆਪਣੇ ਢਿੱਡ ਦੀ ਖਾਤਰ, ਆਪਣੀ ਭੁੱਖ ਦੀ ਖਾਤਰ ਆਪਣੀ ਧੀ ਨੂੰ, ਆਪਣੀ ਮਾਤਾ ਨੂੰ, ਆਪਣੀ ਭੈਣ ਨੂੰ ਦੂਜੇ ਦੇ ਹਵਾਲੇ ਕਰਕੇ ਉਹਨੂੰ ਢਿੱਡ ਦੀ ਖਾਤਰ ਰੋਟੀ ਮੰਗੇ, ਪੇਟ ਦੀ ਖਾਤਰ ਰੋਟੀ ਮੰਗੇ, ਉਹਨੂੰ ਢੇਡ ਆਖਿਆ ਜਾਂਦਾ। ਤੇ ਅਜਿਹੇ ਸ਼ਬਦ ਇਹਨਾਂ ਮਨੂਵਾਦੀਆਂ ਨੇ, ਬ੍ਰਾਹਮਣਾਂ ਨੇ ਸਾਡੇ ਸਤਿਗੁਰਾਂ ਨੂੰ ਦਿੱਤੇ। ਇਹ ਪੰਡੀਆ ਮੋ ਕੋ ਢੇਡ ਕਹਤ ਹੈ, ਨੀਚ ਕਹਿੰਦੇ ਨੇ ਇਹ ਮੈਨੂੰ। ਤੇ ਗੁਰੂ ਪਿਆਰੋ, ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਕਹਿੰਦੇ ਮੈਂ ਇਹਨਾਂ ਤੋਂ ਡਰਦਾ ਨਹੀਂ, ਮੈਂ ਇਹਨਾਂ ਨੂੰ ਮੰਨਦਾ ਨਹੀਂ। ਤਾਈਓ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕ ਪਾਸਾ ਹੀ ਕਰ ਦਿੱਤਾ ਔਰ gurbani ਦੇ ਵਿੱਚ ਬਿਲਕੁਲ ਸਪਸ਼ਟ ਲਿਖ ਦਿੱਤਾ, ਏਕੈ ਪਾਥਰ ਕੀਜੈ ਭਾਉ, ਦੂਜੇ ਪਾਥਰ ਧਰੀਐ ਪਾਉ, ਜੇ ਉਹ ਦਿਓ ਤਾਂ ਉਹ ਵੀ ਦੇਵਾ, ਕਹੈ ਨਿਉ ਨਾਮਦੇਵ ਹਮ ਹਰ ਕੀ ਸੇਵਾ। ਹਿੰਦੂ ਪੂਜੈ ਦੇਹੁਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜੇ ਦੇਹੁਰਾ ਨਾ ਮਸੀਤ। ਨਾ ਉਹ ਮੰਦਰ ਦੇ ਵਿੱਚ ਹੈ ਤੇ ਨਾ ਉਹ ਮਸਜਿਦ ਦੇ ਵਿੱਚ ਹੈ, ਉਹ ਤਾਂ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰਹਿ। ਸੋ ਗੁਰੂ ਪਿਆਰੋ, ਇਸ ਤਰ੍ਹਾਂ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਦਾ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਅਪਮਾਨ ਵੀ ਕੀਤਾ। ਮੈਂ ਫੇਰ ਬੇਨਤੀ ਕਰਦੇ ਹਾਂ, ਉਹਨਾਂ ਲੋਕਾਂ ਨੇ, ਉਹਨਾਂ ਬ੍ਰਾਹਮਣਾਂ ਨੇ ਜਿਹੜੇ ਜਾਤੀਵਾਦੀ ਸਨ, ਜਿਹੜੇ ਜਾਤ ਪਾਤ ਨੂੰ ਬੜਾਵਾ ਦਿੰਦੇ ਸੀ, ਜਿਹੜੇ ਜਾਤ ਪਾਤ ਨੂੰ ਮੰਨਦੇ ਸਨ, ਜਿਹੜੇ ਕਹਿੰਦੇ ਸੀ ਛੂਆਛਾਤ ਚਾਹੀਦੀ ਹੈ, ਕਿਉਂਕਿ ਚੰਗੇ ਤੇ ਮਾੜੇ ਹਰ ਇੱਕ ਧਰਮ ਦੇ ਵਿੱਚ ਹੁੰਦੇ ਨੇ।